ਲੈ ਵੀ ਦੋਸਤ, ਆਪਾਂ ਨਿਕਲ ਗਏ ਆ ਸਕੂਟਰ ਤੇ ਘਰੋਂ ਬਾਹਰ, ਨਾਲ ਚਲਾਉਂਦਾ ਡਰਾਈਵਰ ਵੇਖੋ ਕੌਣ। ਲੈ ਮਿੱਤਰੋ, ਹੁੱਕ ਬਾਹਰ ਨਿਕਲ ਗਈ ਆ। ਇਹ ਦੋਸਤੋ, ਪੈਪ ਬਦਲਦੇ ਸਾਡੇ ਪੈ ਗਏ ਕਾਲੇ ਤੇਲ ਦੇ ਛਿੱਟੇ, ਲਿਬੜ ਗਏ ਕਾਲੇ।
ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਅੱਜ ਆਪਾਂ ਚਾਰ ਪਾਉਣਾ, ਇੱਥੇ ਆਪਾਂ ਪੱਟਨੇ ਆ ਟੋਏ ਟਾਏ ਤੇ ਇੱਥੋਂ ਸਾਫ ਸਫਾਈ ਕੀਤੀ ਆ। ਵਿੱਕੀ ਤੇ ਰਵੀ ਆਏ ਹੋਏ ਆ ਤੇ ਉਹਨਾਂ ਨੂੰ ਕਿਹਾ ਸਾਫ ਸਫਾਈ ਕਰ ਦਿਓ, ਆਪਾਂ ਪੱਟਣੇ ਆ ਟੋਏ। ਤੇ ਇੱਥੋਂ ਹਾਲ ਸਮਾਨਾ ਸਮੂਨਾ ਸਾਰਾ ਚੁੱਕਤਾ ਤੇ ਆਪਾਂ ਟਰਾਲੀ ਪਾਉਣ ਜਾਣਾ। ਤੇ ਮੈਂ ਤੇ ਰਵੀ ਕਹਿੰਦੇ ਸਕੂਟਰ ਤੇ ਚੱਲੇ ਆ ਟਰਾਲੀ ਪਾਉਣ। ਰਵੀ ਕਹਿੰਦਾ ਮੈਂ ਸਕੂਟਰ ਚਲਾ ਕੇ ਵੇਖਣਾ, ਮੈਨੂੰ ਬੜਾ ਵਧੀਆ ਲੱਗਦਾ ਸਕੂਟਰ। ਮੈਂ ਕਿਹਾ ਚੱਲ ਠੀਕ ਆ ਭਰਾਵਾ, ਲੈ ਚੱਲਿਆ। ਸਕੂਟਰ ਵੀ ਕਿਸੇ ਦਾ ਖੜ੍ਹਾ ਸੀਗਾ ਘਰੇ, ਅਸੀਂ ਚੁੱਕ ਲਿਆਏ। ਮੈਂ ਕਿਹਾ ਨੇਰੀ ਬਣ ਚੱਲ ਲੈ ਕੇ ਆਪੇ ਪਿੱਛੋਂ ਝਾਕਦਾ ਫਿਰੂਗਾ। ਤੇ ਆਪਾਂ ਟਰਾਲੀ ਪਾ ਕੇ ਮਿਸਤਰੀਆਂ ਛੱਡ ਕੇ ਆਉਣੀ ਆ। ਥੋੜ੍ਹੀ ਜਿਹੀ ਖਰਾਬ ਸੀਗੀ, ਟੁੱਟੀ ਸੀ, ਹੁੱਕ ਟੁੱਟ ਗਈ ਸੀ। ਲਓ ਜੀ, ਆਪਾਂ ਟਰਾਲੀ 'ਤੇ ਪਾਉਣ ਲੱਗੇ ਸੀਗੇ ਅਤੇ ਹੁੱਕ ਗਈ ਆ ਨਿਕਲ, ਤਾਂ ਢਾਲ 'ਤੇ ਚੜ੍ਹਾਉਣ ਲੱਗੇ ਸੀਗੇ ਟਰਾਲੀ ਨੂੰ ਅਤੇ ਹੁੱਕ ਨਿਕਲ ਗਈ ਆ। ਹੁਣ ਵੇਖਦੇ ਹਾਂ ਕਿਵੇਂ ਪੈਂਦੀ ਕਰਦੀ ਆ। ਫਿਰ ਆਪਾਂ ਘੋਨੇ ਦੁਕਾਨ 'ਤੇ ਛੱਡ ਕੇ ਆਉਣੀ ਆ, ਲੋਡ ਕਰਾਉਣੀ ਆ। ਅਤੇ ਲਓ ਜੀ, ਆਪਾਂ ਧਰਵਿੰਦਰ ਦੀ ਦੁਕਾਨ 'ਤੇ ਟਰਾਲੀ ਲਿੱਤੀ ਲਾ ਅਤੇ ਹੁਣ ਆਪਾਂ ਟਰੈਕਟਰ ਛੱਡਣ ਜਾਣਾ ਉਹਨਾਂ ਦੇ ਘਰੇ। ਅਤੇ ਉੱਥੇ ਰਵੀ ਖੜ੍ਹਾ ਉਡੀਕੀ ਜਾਂਦਾ। ਮੈਂ ਕਿਹਾ ਮੈਨੂੰ ਉਡੀਕ ਕੇ ਜਾਈ, ਮੈਨੂੰ ਲੈ ਜੀ। ਕਹਿੰਦਾ ਠੀਕ ਆ। ਅਤੇ ਲਓ ਜੀ, ਆਪਾਂ ਚੱਲ ਪਿਆ ਹੁਣ ਘਰਾਂ ਨੂੰ, ਟਰੈਕਟਰ ਦਿੱਤਾ ਖਿਲਾਰ ਉਹਨਾਂ ਦੇ ਘਰੇ। ਮੈਂ ਰਵੀ ਨੂੰ ਕਿਹਾ ਹਨੇਰੀ ਬਣਾ ਦੇ, ਪਾ ਦੇ ਟਾਪ ਗੇਅਰ ਇਹਦਾ। ਅਤੇ ਰਵੀ ਰਵੀ ਨੇ ਪਾ ਤਾ ਟਾਪ ਗੇਅਰ ਅਤੇ ਨੇ ਬਣਾ ਤਾ ਹਨੇਰੀ। ਕਹਿੰਦਾ ਮੈਂ ਛੱਡਦਾ ਨਹੀਂ, ਅੱਜ ਹਨੇਰੀ ਬਣਾ ਦੇਣੀ ਆ। ਲਓ ਜੀ, ਆਪਾਂ ਪਹੁੰਚ ਗਏ ਘਰੇ ਸਕੂਟਰ 'ਤੇ। ਜਿਹਦਾ ਸਕੂਟਰ ਸੀ ਬੰਦਾ ਫੋਨ 'ਤੇ ਫੋਨ, ਫੋਨ 'ਤੇ ਫੋਨ ਲਾਈ ਜਾਂਦਾ, ਕਹਿੰਦਾ ਛੇਤੀ ਆ ਜਾਓ, ਮੈਂ ਜਾਣਾ। ਮੈਂ ਆ ਗਿਆ ਭਰਾ। ਮੈਂ ਰਵੀ ਨੂੰ ਕਿਹਾ ਖਿਲਾਰ ਦੇ, ਲਾ ਦੇ ਸਟੈਂਡ 'ਤੇ ਅਤੇ ਆਪੇ ਲੈ ਜੂਗਾ। ਅਤੇ ਉਹਨੇ ਲਾ ਤਾ ਸਟੈਂਡ। ਲਓ ਜੀ, ਇੱਧਰ ਚੋਬਰ ਕਹਿੰਦੇ ਟੋਏ ਟੋਏ ਪੱਟ ਕੇ ਬੈਠੇ ਆ। ਇੱਕ ਟਰਾਲੀ ਅੱਧੀ ਕੁ ਲਿਆਂਦੀ ਸੀਗੀ, ਮੈਂ ਤਾਂ ਗਿਆ ਸੀਗਾ ਕਿਤੇ ਅਤੇ ਇਹਨਾਂ ਨੇ ਮੇਰੇ ਆਉਂਦੇ ਨੂੰ ਟੋਏ ਟੂਏ ਪੱਟ ਲਿਆ ਸਾਰਾ। ਇੱਧਰ ਚਾਚਾ ਬੈਠਾ ਅਤੇ ਇੱਧਰ ਵਿੱਕੀ ਮਰਦ ਵੀ ਕਹਿੰਦੇ ਪਿਆ ਹੋਇਆ ਵਾ। ਅਤੇ ਇੱਧਰ ਟੋਏ ਟੋਏ ਪੱਟ ਕੇ ਤਰਪਾਲ ਤਰਪੂਲ ਵਿਛਾ ਲਿਆ। ਅਤੇ ਇੱਧਰ ਸਾਰੇ ਚੋਬਰ ਬੈਠੇ ਆ। ਇੱਧਰ ਆ ਵਿੱਕੀ ਮਰਦ ਪਿਆ ਮੌਜਾਂ ਨਾਲ, ਵੇਖੋ ਆ, ਬੱਲੇ ਤੇਰੇ, ਸ਼ਾਬਾਸ਼।
ਹਲੋ ਜੀ, ਏਕਮ ਡਰਾਈਵਰ ਆ ਗਿਆ।
ਮੂੰਹ ਵੇਖੀ ਕਿਵੇਂ ਬਣਾ ਲਿਆ ਓਏ ਮੱਦੀ।
ਆਇਆ ਆਇਆ, ਲਿਆ ਲਿਆ। ਓਏ ਸਿੱਧਾ ਚੱਲ, ਪਰੇ ਨੂੰ ਰੱਖ, ਪਰੇ ਨੂੰ ਰੱਖ, ਪਰੇ ਨੂੰ। ਐ ਚਲਾਉਣਾ ਨਹੀਂ ਆਉਂਦਾ ਤੈਨੂੰ। ਇੱਕ ਆ ਵੀ ਏਕਮ ਆ, ਆ ਵੀ ਏਕਮ ਆ, ਤੂੰ ਵੀ ਏਕਮ ਹੀ ਆ ਨਾ।
ਆ ਵੀ ਏਕਮ ਆ, ਅੱਜ ਏਕਮ ਏਕਮ ਰਲੇ ਫਿਰਦੇ ਦੋਵੇਂ।
ਫੇਰ ਹੁਣ ਓਏ,
ਅਰੇ ਉੱਥੋਂ ਲੱਭਣੀ ਤੈਨੂੰ, ਮੈਂ ਵੀ ਉਹੀ ਕਹੀ ਜਾਂਦਾ ਸਾਰਾ ਖਾ ਲਈਏ।
ਫੇਰ ਹੁਣ
ਆ ਲੈ ਚਾਬੀਆਂ।
ਹੋਰ ਹੁਣ ਕੀ?
ਉਵੇਂ ਹੀ ਲਈ ਫਿਰਦੇ ਵਿੱਚ ਤੋਲੇ।
ਮੈਂ ਬਾਲਾ ਮੋਟਾ ਇੱਕ ਵਾਲ ਵਾਲੇ ਇਕੱਠੇ ਕਰਦਾ ਇਹਨਾਂ ਨੂੰ।
ਕੀ ਹੋ ਗਿਆ? ਓਏ ਹਾਲ ਦੂਜਾ ਨਿੱਕੇ ਓਏ ਦੂਜੂ ਲੈ ਵੇ, ਉਹ ਤੇਰੇ ਨਾਲ ਉਹ ਚਾਬੀ ਪਾ ਉਰਲੇ ਪਾਸੇ, ਬਦਲ ਲੋ ਨਾਟਕਰਾਂ ਦੀ।
ਉਹ ਤੇਰਾ ਹੀ।
ਹਾਂ,
ਏਕਮ ਏਕਮ ਡਰਾਈਵਰ ਆ ਦੋਵੇਂ। ਦੋ ਤੋਂ ਪੈਪ ਬਦਲਦੇ ਸਾਡੇ ਪੈ ਗਏ ਕਾਲੇ ਤੇਲ ਦੇ ਛਿੱਟੇ, ਲਿਬੜ ਗਏ ਕਾਲੇ ਤੇ ਕਾਲੇ ਤੇਲ ਨਾਲ ਸੈੱਟ ਕਰਤਾ।
ਕਰ ਲਾ ਸਾਡਾ ਵੀਡੀਓ ਬਣਾਉਣ ਲੱਗ ਪਿਆ। ਉਹ ਪਰ ਲਾ
ਉਹਨੂੰ ਕੀ ਕਰਨਾ ਹੋਰ ਤਾਂ ਇਕੱਠੇ ਤਾਂ ਚੁੱਕ ਚੁੱਕਦਾ ਆ।
ਕਰ ਫਿਰ ਉਹਨੂੰ।
ਮੁੰਡੇ ਦੀ ਨਵੀਂ ਹਜ਼ਾਰ ਦੀ ਲੋਅਰ ਲਿਬੜ ਗਈ ਆ ਕਾਲੇ ਤੇਲ ਨਾਲ। ਆਹ ਦੇਖੋ ਹਜ਼ਾਰ ਰੁਪਿਆ।
ਓਏ ਹਾਰ ਗਿਆ, ਤੁਹਾਨੂੰ ਪੈ ਗਿਆ।
ਉਹ ਥੱਲੇ ਵਿੱਕੀ ਆ ਭੈਣ, ਨੱਪਣਾ ਦੀ ਥੱਲੇ। ਮਸਾਂ ਬੰਦੇ ਮਿਲੇ ਆ।
ਤੈਨੂੰ ਕੋਈ ਟੈਨਸ਼ਨ ਆ ਨਾ ਜੀ?
ਲਓ ਜੀ ਮਿੱਤਰੋ, ਪਹਿਲੀ ਟਰਾਲੀ ਲਾਤੀ ਆ ਟੋਏ 'ਚ। ਇੱਕ ਬਾਈ ਇੱਧਰ ਨੂੰ ਟੇਢਾ ਜਿਹਾ ਝਾਕਦਾ। ਮੈਂ ਉਹ ਮੁੰਡੇ ਨੂੰ ਕਿਹਾ, ਮੈਂ ਮੇਰੀ ਵੀਡੀਓ ਬਣਾ ਦੇ ਭਰਾਵਾ ਚਾਰ ਪਾਉਂਦਿਆਂ ਦੀ।
ਕਿਹੜਾ ਠੰਡਾ ਪੀਣਾ ਬੋਲ, ਕਿਹੜਾ ਠੰਡਾ ਏ?
ਲੈ ਕਾਹੇ ਕਹੂਗਾ।
ਕੋਕਾ ਕੋਲਾ ਲਿਆ।
ਹਾਂ ਕਿਆ।
ਕੋਕਾ ਕੋਲਾ ਨਹੀਂ, ਪਹਿਲਾਂ ਵਾਲੇ ਦਾ ਨਾਂ ਲੈ।
ਲਿਮਕਾ ਲੈ, ਲਿਮਕਾ।
ਮੰਗਣਾ ਚੱਜਦਾ।
ਇੱਧਰ ਕਹਿੰਦੇ ਬੈਠੇ ਆ ਚੋਬਰ, ਕਹਿੰਦੇ ਸਾਰੇ ਇਕੱਠੇ। ਇੱਧਰ ਇੱਕ ਮਰ ਕੇ ਲੜੀ ਜਾਂਦੇ ਆ। ਚਾਹ ਤੇ ਡੈਕ ਡੁੱਕ ਲਾਈ ਬੈਠੇ ਆ। ਇੱਧਰ ਆ ਵੀ ਟੈਚ ਕਰੀ ਜਾਂਦਾ, ਕਹਿੰਦਾ ਮੈਂ ਕਿਉਂ ਘੱਟ ਰਵਾਂ, ਕਹਿੰਦਾ ਮੈਂ ਤਾਂ ਆਪ ਡੈਕ ਚਲਾਉਣਾ। ਅੱਠ ਸੌ ਪਚਵੰਜਾ ਤੇ ਅਟੈਚ ਕਰੀ ਜਾਂਦਾ ਬਲੂਟੁੱਥ। ਓਏ ਕਰ ਲਾ ਭਰਾਵਾ। ਤੇ ਲਓ ਜੀ, ਮੈਂ ਕਿਹਾ ਚਲੋ ਮੈਂ ਵੀ ਆਪਦੀ ਮੂੰਹ ਫੇਸ ਵਿਖਾ ਦਿਆਂ ਮਾੜਾ ਜਿਹਾ। ਤੇ ਇੱਧਰ ਮੁੰਡੇ ਕਹਿੰਦੇ ਚਾਰ ਲਈ ਜਾਂਦੇ ਚੁੱਕ ਚੁੱਕ ਕੇ, ਤਿੰਨ ਚਾਰ ਗੇੜੇ ਲਾ ਲਏ ਆ ਚੋਬਰਾਂ ਨੇ। ਕਹਿੰਦੇ ਤੇ ਮੈਨੂੰ ਕਹਿੰਦੇ ਇਹਨਾਂ ਦੀ ਵੀਡੀਓ ਬਣਾ, ਕਹਿੰਦਾ ਗੱਟੇ ਭਰ ਭਰ ਕੇ ਲਈ ਜਾਂਦੇ। ਮੈਂ ਕਿਹਾ ਲਓ ਜੀ, ਆਪਾਂ ਬਣਾ ਲਈ ਆ ਵੀਡੀਓ ਇਹਨਾਂ ਦੀ ਵੀ ਵਿੱਚ। ਤੇ ਮੈਂ ਕਿਹਾ ਚਲੋ ਆਪਾਂ ਆਪ ਬਣਾਉਣੇ ਆ ਵੀਡੀਓ। ਇੱਧਰ ਆ ਬੈਠੇ ਆ ਤੇ ਇੱਧਰ ਆ ਸਾਰੇ ਇਕੱਠੇ ਹੋਏ ਬੈਠੇ ਆ ਚੋਬਰ, ਕਹਿੰਦੇ ਉਹ ਲਤੜੀ ਜਾਂਦੇ ਆ। ਮੈਂ ਵਿੱਕੀ ਨੂੰ ਕਿਹਾ, ਵਿੱਕੀ ਮਾੜਾ ਜਿਹਾ ਆਪਣੀ ਵੀ ਕਲਿੱਪ ਵਿੱਚ ਲਿਆ, ਮੈਨੂੰ ਵੀ ਥੋੜ੍ਹਾ ਜਿਹਾ ਵਿੱਚ ਲਿਆ। ਮੈਂ ਕਿਹਾ ਮੈਨੂੰ ਵੀ ਥੋੜ੍ਹਾ ਜਿਹਾ ਵਿਖਾ ਦੇ ਕੈਮਰੇ 'ਚ ਲਿਆ ਕੇ ਲਿਆ ਦੇ। ਅਤੇ ਬਾਕੀ ਇਹ ਆਪਣਾ ਅੱਧਾ ਬਲੋਕ ਆ, ਬਾਕੀ ਬਲੋਕ ਆਪਾਂ ਅਗਲਾ ਬਲੋਕ ਪਾਵਾਂਗੇ ਉਦੋਂ ਆਊਗਾ, ਕਿਉਂਕਿ ਜੇ ਆਪਾਂ ਫੁੱਲ ਬਲੋਕ ਪਾਉਂਦੇ ਸੀ ਤਾਂ ਬਲੋਕ ਆਪਣਾ ਬੜਾ ਲੰਮਾ ਬਣਦਾ ਸੀਗਾ, ਇਸ ਲਈ ਆਪਾਂ ਅੱਧਾ ਬਲੋਕ ਪਾਇਆ। ਇੱਧਰ ਚਾਚਾ ਬੈਠਾ ਵੇਖੋ ਹੱਸੀ ਜਾਂਦਾ ਹੈ ਬੱਲੇ ਤੇਰੇ। ਅਤੇ ਉੱਧਰ ਲੱਲੂ ਵੀ ਕਹਿੰਦਾ ਚੌਂਕੜੀ ਮਾਰ ਕੇ ਬੈਠਾ। ਅਤੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਯੂਟਿਊਬ 'ਤੇ, ਅਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਆਪਣਾ ਅਗਲਾ ਬਲੌਗ ਵੇਖਣ ਲਈ। ਅਤੇ ਆਪਾਂ ਫੁੱਲ ਬਲੌਗ ਕੱਲ੍ਹ ਨੂੰ ਪਾਵਾਂਗੇ। ਸਤਿ ਸ਼੍ਰੀ ਅਕਾਲ, ਧੰਨਵਾਦ।